ਹੈਲੋ ਜੀ, good morning, welcome to back my YouTube channel. ਅੱਜ ਆਪਾਂ ਬਣਾਵਾਂਗੇ palak paneer. ਸਾਰਿਆਂ ਤੋਂ ਪਹਿਲਾਂ ਆਪਾਂ ਪਿਆਜ਼ ਲੈ ਲੈਣਾ। ਪਿਆਜ਼ ਥੋੜ੍ਹਾ ਵੱਡਾ ਸੀ, ਸੋ ਆਪਾਂ ਹਾਫ ਲੈ ਲਿਆ ਤੇ ਇਹਨੂੰ ਆਪਾਂ ਚੌਪਰ ਦੇ ਵਿੱਚ ਵੀ ਇਹਦੀ ਕਰ ਸਕਦੇ ਹਾਂ ਚੌਪਿੰਗ, ਸੋ ਆਪਾਂ ਚੌਪਿੰਗ ਬੋਰਡ ਤੇ ਕਰ ਰਹੇ ਹਾਂ। ਇਹਨੂੰ ਬਰੀਕ ਬਰੀਕ ਕੱਟ ਲੈਣਾ। ਇੱਧਰ ਆਪਾਂ ਪਾਲਕ ਲਈ ਸੀ, ਉਹਨੂੰ ਆਪਾਂ ਸਾਈਡ ਤੇ ਵਾਸ਼ ਕਰ ਲਿਆ ਸੀ। ਹੁਣ ਆਪਾਂ ਉਹਨੂੰ ਗਰਮ ਪਾਣੀ ਦੇ ਵਿੱਚ ਬੋਇਲ ਕਰਨਾ। ਇਹਨੂੰ ਇੱਕ ਦੋ ਬੋਇਲ ਦੇ ਵਿੱਚ ਬਸ ਇਹਨੂੰ ਕੱਢ ਲੈਣਾ। ਇੱਧਰ ਆਪਾਂ ਰੱਖ ਦਿੱਤਾ ਪੈਨ। ਪੈਨ ਦੇ ਵਿੱਚ ਆਪਾਂ ਪਾਉਣਾ ਘਿਓ, ਤੁਸੀਂ ਜਿਹੜਾ ਵੀ ਵਰਤਦੇ ਹੋ ਪਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਪਾਉਣਾ ਜੀਰਾ ਤੇ ਜਿਹੜੇ ਆਪਾਂ ਪਿਆਜ਼ ਕਟਿੰਗ ਕੀਤੇ ਸੀ ਉਹ ਆਪਾਂ ਪਾ ਦੇਣੇ ਆ। ਇਹਨਾਂ ਨੂੰ ਆਪਾਂ ਹਲਕੇ ਥੋੜ੍ਹੇ ਗੋਲਡਨ ਬਰਾਊਨ ਕਰਨਾ, ਪਿਆਜ਼ ਨੂੰ ਪਕਾ ਲੈਣਾ ਤੇ ਫਿਰ ਆਪਾਂ ਇਹਦੇ ਵਿੱਚ ਲਸਣ ਪਾਵਾਂਗੇ ਤੇ ਅਦਰਕ ਦਾ ਪੇਸਟ ਪਾਵਾਂਗੇ। ਲਸਣ ਅਦਰਕ ਦਾ ਪੇਸਟ ਵੀ ਤੁਸੀਂ ਪਹਿਲਾਂ ਬਣਾ ਕੇ ਰੱਖ ਸਕਦੇ ਆ, ਉਹਨੂੰ ਕੁੱਟ ਕੇ ਕੁੰਡੇ ਦੇ ਵਿੱਚ, ਤਾਂ ਕਿ ਜੇ ਤੁਹਾਨੂੰ ਲਸਣ ਤੇ ਅਦਰਕ ਇੱਦਾਂ ਨਹੀਂ ਪਸੰਦ। ਲਸਣ ਤੇ ਅਦਰਕ ਵੀ ਆਪਾਂ ਪਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਐਡ ਕਰਨੇ ਆ ਟਮਾਟਰ। ਇੱਕ ਟਮਾਟਰ ਲਿਆ ਆਪਾਂ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰ ਦਿਆਂਗੇ ਤਾਂ ਕਿ ਛੇਤੀ ਪੱਕ ਜਾਊਗਾ। ਤੇ ਇੱਦਾਂ ਆਪਾਂ ਮਸਾਲਾ ਇਹ ਰੈਡੀ ਕਰ ਲੈਣਾ। ਇਹਨੂੰ ਆਪਾਂ 2 ਮਿੰਟ ਲਈ ਢੱਕ ਕੇ ਰੱਖ ਦਿਆਂਗੇ। ਗੈਸ ਦਾ ਫਲੇਮ ਆਪਾਂ ਲੋ ਕੀਤਾ ਹੋਇਆ। ਇੱਧਰ ਆਪਾਂ ਇੱਕ ਲੈਣੀ ਆਪਣੀ ਮਿਕਸੀ। ਇਹਦੇ ਵਿੱਚ ਆਪਾਂ ਜਿਹੜੀ ਪਾਲਕ ਦਾ ਪੇਸਟ ਬਣਾਇਆ ਸੀ, ਉਹ ਪਾਲਕ ਹੁਣ ਠੰਡੀ ਹੋ ਗਈ ਆ। ਹੁਣ ਆਪਾਂ ਇਹਦਾ ਪੇਸਟ ਬਣਾ ਲੈਣਾ, ਜਿਹੜੀ ਬੋਇਲ ਕੀਤੀ ਸੀ ਪਾਲਕ। ਤੇ ਇਹਦੇ ਵਿੱਚ ਆਪਾਂ ਧਨੀਆ ਪਾਇਆ ਤੇ ਹਰੀ ਮਿਰਚਾਂ ਪਾਈਆਂ 4 ਤੇ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਪਾਉਣਾ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਇਹਦੇ ਵਿੱਚ ਵੀ ਪਾ ਦਿਆਂਗੇ ਤੇ ਇਹਦਾ ਆਪਾਂ ਚੰਗੀ ਤਰ੍ਹਾਂ ਜਿਹੜਾ ਪੂਰਾ ਫਾਈਨ ਪੇਸਟ ਬਣਾ ਲੈਣਾ। ਬਹੁਤ ਹੀ ਜ਼ਿਆਦਾ ਇਸ ਤਰੀਕੇ ਨਾਲ ਸਵਾਦ ਬਣਦਾ palak paneer, ਇੱਕ ਵਾਰ ਜ਼ਰੂਰ ਟਰਾਈ ਕਰੋ, 10 ਮਿੰਟ ਦੇ ਵਿੱਚ ਬਣ ਜਾਂਦਾ। ਤੇ ਇੱਧਰ ਆਪਣੇ ਪਿਆਜ਼ ਤੇ ਟਮਾਟਰ ਪੱਕ ਗਏ ਸੀ। ਹੁਣ ਆਪਾਂ ਬਾਅਦ ਦੇ ਵਿੱਚ ਇਹਦੇ ਵਿੱਚ ਐਡ ਕਰਨੇ ਆ ਮਸਾਲੇ। ਆਪਾਂ ਇਹਦੇ ਵਿੱਚ ਐਡ ਕੀਤਾ ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਰੈੱਡ ਮਿਰਚ ਪਾਊਡਰ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਤੇ ਇਹਨੂੰ ਥੋੜ੍ਹਾ ਟਾਈਮ ਲਈ ਪੱਕਣ ਦੇਵਾਂਗੇ। ਪਹਿਲਾਂ ਟਮਾਟਰ ਤੇ ਪਿਆਜ਼ ਹੀ ਭੁੰਨਣਾ ਆਪਾਂ, ਉਦੋਂ ਮਸਾਲੇ ਨਹੀਂ ਐਡ ਕਰਨੇ। ਆਪਾਂ 1-2 ਮਿੰਟ ਲਈ ਇਹਨੂੰ ਢੱਕ ਕੇ ਰੱਖਤਾ ਸੀ। ਹੁਣ ਦੇਖੋ ਤੁਸੀਂ, ਤੇ ਹੁਣ ਆਪਾਂ ਇਹਦੇ ਵਿੱਚ ਪਾਲਕ ਦਾ ਜਿਹੜਾ ਪੇਸਟ ਬਣਾਇਆ ਸੀ ਉਹ ਐਡ ਕਰ ਦੇਣਾ। ਹਲਦੀ ਤੁਸੀਂ ਇਹਦੇ ਵਿੱਚ ਘੱਟ ਪਾ ਸਕਦੇ ਆ, ਜਿੰਨੀ ਆਪਾਂ ਨਾਰਮਲ ਸਬਜ਼ੀ ਦੇ ਵਿੱਚ ਪਾਉਣੇ ਆ ਉਨੀ ਜ਼ਿਆਦਾ ਹਲਦੀ ਨਹੀਂ ਇਹਦੇ ਵਿੱਚ ਪੈਂਦੀ, ਜਸਟ ਫਲੇਵਰ ਲਈ ਥੋੜ੍ਹੀ ਪਾ ਸਕਦੇ ਹਾਂ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਾਲਕ ਦੇ ਪੇਸਟ ਨੂੰ ਆਪਣੇ ਮਸਾਲੇ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਕਸਤੂਰੀ ਮੇਥੀ ਪਾ ਦਿੰਦੇ ਹਾਂ, ਕਿਉਂਕਿ ਧਨੀਆ ਆਪਾਂ ਆਲਰੇਡੀ ਵਿੱਚ ਪਾ ਦਿੱਤਾ। ਤੇ ਆਪਾਂ ਇਹਨੂੰ ਵੀ 2 ਤੋਂ 3 ਮਿੰਟ ਲਈ ਇੱਦਾਂ ਢੱਕ ਕੇ ਰੱਖ ਦੇਣਾ। ਤੇ ਉੱਧਰ ਜਿਹੜਾ ਆਪਾਂ ਇਹਦੇ ਵਿੱਚ paneer ਪਾਉਣਾ, ਹੁਣ ਆਪਾਂ ਉਹ ਰੈਡੀ ਕਰ ਲੈਂਦੇ ਹਾਂ।
ਆਪਾਂ ਇੱਧਰ ਪੈਨ ਲਿਆ, ਇਹਦੇ ਵਿੱਚ ਆਪਾਂ ਥੋੜ੍ਹਾ ਘਿਓ ਪਾ ਕੇ, paneer ਪਾ ਕੇ ਤੇ ਫਿਰ ਆਪਾਂ ਇਹਦੇ ਵਿੱਚ ਉੱਤੇ ਥੋੜ੍ਹੀ ਥੋੜ੍ਹੀ ਜਿਹੀ ਹਲਦੀ, ਚੁਟਕੀ ਕੁ ਰੈੱਡ ਮਿਰਚ ਪਾਊਡਰ ਤੇ ਥੋੜ੍ਹਾ ਜਿਹਾ ਚੁਟਕੀ ਕੁ ਨਮਕ ਪਾ ਕੇ ਇਹਨੂੰ ਰੋਸਟ ਕਰ ਲੈਣਾ 1-2 ਮਿੰਟ ਲਈ। ਤੇ ਇੱਧਰ ਹੁਣ ਆਪਣਾ palak paneer ਰੈਡੀ ਹੋਣ ਲੱਗਾ ਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ paneer ਪਾਲਕ ਦੇ ਵਿੱਚ ਤੇ ਇਹਨੂੰ 5 ਕੁ ਮਿੰਟ ਲਈ ਪਕਾਉਣਾ, ਕਿਉਂਕਿ ਪਾਲਕ ਤਾਂ ਆਲਰੇਡੀ ਬਣੀ ਹੋਈ ਆ। paneer ਬਣਾ ਲੈਣਾ ਤੇ ਆਪਣਾ palak paneer ਜਿਹੜਾ ਰੈਡੀ ਆ। ਇੰਜੋਏ ਕਰੋ।